ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਦਿਹਾਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਇਲਾਕੇ ਦੇ ਸਹਿਯੋਗ ਨਾਲ ਗਦਰੀ ਬਾਬੇ ਸਪੋਰਟਸ ਕਲੱਬ ਵੱਲੋਂ ਚਾਰੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਸਲਾਨਾ ਚੌਥਾ 7 ਸਾਈਡ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ 20 ਤੋਂ 25 ਜਨਵਰੀ ਤੱਕ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਸਤਵੀਰ ਸਿੰਘ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਚੌਥੇ 7 ਸਾਈਡ ਫੁੱਟਬਾਲ ਟੂਰਨਾਮੈਂਟ ਦਾ ਉਦਘਾਟਨ ਸਰਪੰਚ ਗੁਰਵਿੰਦਰ ਸਿੰਘ ਬਾਬਾ ਦਿਹਾਣਾ ਅਤੇ ਸਮੂਹ ਪੰਚਾਇਤ ਵੱਲੋਂ ਅਰਦਾਸ ਕਰਨ ਉਪਰੰਤ ਇਸ ਟੂਰਨਾਮੈਂਟ ਦੀ ਆਰੰਭਤਾ ਕੀਤੀ ਗਈ। ਉਹਨਾਂ ਦੱਸਿਆ ਕਿ ਸਾਲਾਨਾ 7 ਸਾਈਡ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਵਿੱਚ ਓਪਨ ਵਰਗ ਦੀਆਂ 32 ਟੀਮਾਂ ਤੇ 45 ਕਿਲੋਗ੍ਰਾਮ ਭਾਰ ਵਰਗ ਦੀਆਂ 16 ਟੀਮਾਂ ਹਿੱਸਾ ਲੈ ਰਹੀਆਂ ਹਨ। ਉਹਨਾਂ ਦੱਸਿਆ ਕਿ ਅੱਜ ਦੇ ਉਦਘਾਟਨੀ ਮੈਚ ਵਿੱਚ ਹੇੜੀਆਂ ਤੇ ਖੇੜਾ ਵਿਚਕਾਰ ਮੈਚ ਕਰਵਾਇਆ ਗਿਆ, ਜਿਸ ਵਿੱਚ ਹੇੜੀਆਂ ਪਿੰਡ ਦੀ ਟੀਮ ਪੈਨਲਟੀ ਕਿੱਕ ਰਾਹੀਂ ਜੇਤੂ ਰਹੀ। ਉਹਨਾਂ ਦੱਸਿਆ ਕਿ 25 ਜਨਵਰੀ ਨੂੰ ਫਾਈਨਲ ਵਾਲੇ ਦਿਨ ਮੁੱਖ ਮਹਿਮਾਨ ਡਾਕਟਰ ਰਾਜਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ, ਜੇਤੂ ਅਤੇ ਉਪਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਕਰਨਗੇ। ਇਸ ਮੌਕੇ ਪ੍ਰਧਾਨ ਸਤਵੀਰ ਸਿੰਘ, ਅਵਤਾਰ ਸਿੰਘ, ਬਲਬੀਰ ਸਿੰਘ ਸਮਰਾ, ਹਰਜੀਤ ਸਿੰਘ, ਸਤਪਾਲ, ਵਿਜੇ ਕੁਮਾਰ, ਪਰਮਜੀਤ ਸਿੰਘ, ਗੁਰਦੀਪ ਸਿੰਘ, ਜੁਗਰਾਜ ਸਿੰਘ, ਸੰਦੀਪ ਸਿੰਘ, ਪ੍ਰਭਦਿਆਲ ਸਿੰਘ, ਤਰਲੋਚਨ ਸਿੰਘ, ਨਵਜੋਤ ਸਿੰਘ, ਪਰਮਵੀਰ ਸਿੰਘ, ਨਵਦੀਪ ਸਿੰਘ ਨਿਊਜ਼ੀਲੈਂਡ, ਜਸਵਿੰਦਰ ਸਿੰਘ, ਜਗਦੀਸ਼ ਸਿੰਘ ਮੋਨਾ, ਸਰਪੰਚ ਗੁਰਵਿੰਦਰ ਸਿੰਘ ਬਾਬਾ, ਪੰਚ ਸੁਰਿੰਦਰ ਮੋਹਨ, ਪੰਚ ਸੁਰਿੰਦਰਪਾਲ, ਪੰਚ ਕੁਲਵਿੰਦਰ ਕੌਰ, ਪੰਚ ਰਾਜਕੁਮਾਰੀ, ਪੰਚ ਸਰਬਜੀਤ ਕੌਰ, ਪੰਚ ਦਰਸ਼ਨਾ ਦੇਵੀ, ਪੰਚ ਇਕਬਾਲ ਸਿੰਘ, ਪੰਚ ਅਰਵਿੰਦਰ ਸਿੰਘ, ਪੰਚ ਨਰਿੰਦਰ ਸਿੰਘ ਤੇ ਇਸ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਖੇਡ ਪ੍ਰੇਮੀ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਪ੍ਰਧਾਨ ਜੀ, ਅੱਜ ਜੋ ਟੂਰਨਾਮੈਂਟ ਸ਼ੁਰੂ ਕੀਤਾ ਗਿਆ, ਇਹਦੇ ਵਿੱਚ ਕਿੰਨੀਆਂ ਟੋਟਲ ਟੀਮਾਂ ਹਿੱਸਾ ਲੈ ਰਹੀਆਂ ਤੇ ਕਿੰਨੀ ਤਰੀਕ ਨੂੰ ਸਮਾਪਤੀ ਹੋ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਆ ਜੋ ਆਪਣੇ ਰੁਝੇਵਿਆਂ ਸਮਾਂ ਕੱਢ ਕੇ ਸਾਡੇ ਇਸ ਟੂਰਨਾਮੈਂਟ ਦੀ ਕਵਰੇਜ ਕਰਨ ਆਏ ਹੋ। ਸਾਡਾ ਜਿਹੜਾ ਇਹ ਟੂਰਨਾਮੈਂਟ ਆ, ਗਦਰੀ ਬਾਬੇ ਸਪੋਰਟਸ ਕਲੱਬ ਦੇ ਰਹਿਨੁਮਾਈ ਹੇਠ ਕਰਵਾਇਆ ਜਾ ਰਿਹਾ ਗ੍ਰਾਮ ਪੰਚਾਇਤ ਨੂੰ ਲੈ ਕੇ, ਜਿਸ ਵਿੱਚ ਓਪਨ ਵਰਗ ਦੀਆਂ 32 ਟੀਮਾਂ ਭਾਗ ਲੈ ਰਹੀਆਂ ਨੇ, 45 ਕਿਲੋ ਵਰਗ ਦੀਆਂ ਜਿਹੜੀਆਂ ਉਹ 8 ਟੀਮਾਂ ਭਾਗ ਲੈ ਰਹੀਆਂ ਹਨ।
ਤੇ ਪ੍ਰਧਾਨ ਜੀ, ਕਿੰਨੀ ਤਰੀਕ ਨੂੰ ਸਮਾਪਤੀ ਹੋ ਰਹੀ ਹੈ ਟੂਰਨਾਮੈਂਟ ਦੀ?
ਇਸ ਟੂਰਨਾਮੈਂਟ ਦੀ 25 ਤਰੀਕ ਨੂੰ ਜਿਹੜੀ ਆ, 25 ਜਨਵਰੀ ਨੂੰ ਉਹ ਸਮਾਪਤੀ ਹੋ ਰਹੀ ਆ। ਸਮਾਪਤੀ ਵਾਲੇ ਦਿਨ ਅਸੀਂ ਇੱਕ ਕੁੜੀਆਂ ਦਾ ਓਪਨ ਵਰਗ ਦਾ ਜਿਹੜਾ ਕਲੱਬਾਂ ਦਾ ਉਹ ਸ਼ੋਅ ਮੈਚ ਰੱਖਿਆ, ਤਾਂ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਕੁੜੀਆਂ ਨੂੰ ਪ੍ਰੇਰਿਤ ਕਰ ਸਕੀਏ ਕਿ ਉਹ ਵੀ ਬਰਾਬਰ ਆਉਣ, ਗਰਾਊਂਡਾਂ ਦੀ ਸ਼ਾਨ ਵਧਾਉਣ। ਤੇ ਉਸ ਵਿੱਚ ਫਿਰ ਫਾਈਨਲ ਮੈਚ ਹੋਵੇਗਾ 45 ਕਿਲੋ ਵਰਗ ਦਾ ਅਤੇ ਫਿਰ ਓਪਨ ਦੀ ਟੀਮਾਂ ਦਾ ਫਾਈਨਲ ਮੈਚ ਹੋਵੇਗਾ।
ਪ੍ਰਧਾਨ ਜੀ, ਫਾਈਨਲ ਵਾਲੇ ਦਿਨ ਕੋਈ ਰਾਜਨੀਤਿਕ ਸ਼ਖਸੀਅਤਾਂ ਵੀ ਆ ਰਹੀਆਂ ਜੀ?
ਹਾਂਜੀ, ਡਾਕਟਰ ਰਾਜਕੁਮਾਰ ਜੀ ਜਿਹੜਾ ਇਸ ਟੂਰਨਾਮੈਂਟ ਦਾ ਇਨਾਮ ਵੰਡ ਸਮਾਰੋਹ ਦਾ ਉਹ ਕਰਨਗੇ।
ਪ੍ਰਧਾਨ ਜੀ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਤਾਂ ਸੁਨੇਹਾ ਇਹੀ ਹੈ ਕਿ ਸਾਡਾ ਕੰਮ ਜਿਹੜਾ ਜਾਂ ਪਿੰਡਾਂ ਦੀਆਂ ਪੰਚਾਇਤਾਂ ਦਾ ਕੰਮ, ਕਲੱਬਾਂ ਦਾ ਕੰਮ ਸਿਰਫ ਇੰਨਾ ਹੈ ਕਿ ਉਹ ਇੱਕ ਪਲੇਟਫਾਰਮ ਦੇ ਸਕਦੇ ਆ ਆਪਣੇ ਨੌਜਵਾਨਾਂ ਨੂੰ, ਗਰਾਊਂਡ ਜਿਹੜੀ ਆ। ਬੱਚਿਆਂ ਨੂੰ ਚਾਹੀਦਾ ਹੈ ਕਿ ਮੋਬਾਈਲਾਂ ਦੇ ਵਿੱਚੋਂ ਬਾਹਰ ਨਿਕਲ, ਕਿਉਂਕਿ ਮੋਬਾਈਲ ਅੱਜ ਨਸ਼ਿਆਂ ਤੋਂ ਵੀ ਜ਼ਿਆਦਾ ਬਿਮਾਰੀ ਜਿਹੜੀ ਮੋਬਾਈਲ ਆ ਸਾਡੀ ਲੱਗ ਚੁੱਕੀ ਆ। ਇਹਨਾਂ ਤੋਂ ਬਾਹਰ ਨਿਕਲ ਕੇ ਜੋ ਸਾਡੀ ਪੰਜਾਬ ਦਾ ਪਹਿਲਾਂ ਚੱਲ ਕਲਚਰ ਸੀਗਾ, ਕਬੱਡੀ ਖੇਲਣੀ, ਫੁੱਟਬਾਲ ਖੇਲਣਾ, ਘੋਲਾਂ ਹੋਣੀਆਂ, ਦੁਬਾਰਾ ਸਾਨੂੰ ਉਹ ਚੀਜ਼ਾਂ ਅਪਣਾਉਣੀਆਂ ਪੈਣੀਆਂ। ਜੇ ਅਸੀਂ ਆਪਣੇ ਉੱਪਰ ਜਿਹੜਾ ਸਾਡਾ ਸਮੇਂ ਦੀਆਂ ਸਰਕਾਰਾਂ ਨੇ ਇੱਕ ਧੱਬਾ ਲਾਇਆ ਹੋਇਆ ਹੈ ਕਿ ਪੰਜਾਬ ਜਿਹੜਾ ਨਸ਼ਿਆਂ ਵਿੱਚ ਗਲਤਾਨ ਹੋ ਗਿਆ ਹੈ, ਜੇ ਉਹ ਅਸੀਂ ਆਪਣੇ ਉੱਪਰੋਂ ਕਲੰਕ ਜਿਹੜਾ ਆ ਹਟਾਉਣਾ ਆ ਤੇ ਸਾਨੂੰ ਮੁੜ ਕੇ ਦੁਬਾਰਾ ਗਰਾਊਂਡਾਂ ਦਾ ਰੁੱਖ ਕਰਨਾ ਪਏਗਾ।
ਪ੍ਰਧਾਨ ਜੀ, ਅੱਜ ਦੀ ਟੂਰਨਾਮੈਂਟ ਦਾ ਉਦਘਾਟਨ ਕਿਹਦੇ ਵੱਲੋਂ ਕੀਤਾ ਗਿਆ?
ਅੱਜ ਦੇ ਟੂਰਨਾਮੈਂਟ ਦਾ ਉਦਘਾਟਨ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਸਾਲ ਹੀ ਕਿ ਸਾਡੀ ਜਿਹੜੀ ਗ੍ਰਾਮ ਪੰਚਾਇਤ ਆ ਉਹ ਪਿੰਡ ਦੇ ਹਮੇਸ਼ਾ ਉਦਘਾਟਨ ਕਰਦਾ। ਇਸ ਵਾਰੀ ਵੀ ਸਾਡੀ ਜਿਹੜੀ ਨਵੀਂ ਬਣੀ ਪੰਚਾਇਤ ਆ, ਉਸ ਪੰਚਾਇਤ ਨੇ ਉਦਘਾਟਨ ਕੀਤਾ। ਬਹੁਤ ਸਹਿਯੋਗ ਆ ਪੰਚਾਇਤ ਦੇ ਪੰਚ ਸਾਹਿਬਾਨ, ਸਰਪੰਚ ਸਾਹਿਬ, ਸਵੇਰ ਦੇ ਕੋਈ ਨਾ ਕੋਈ ਮੈਂਬਰ ਜਿਹੜੇ ਆ ਉਹ ਮੌਜੂਦ ਆ, ਇਸ ਸਟੇਜ ਦੀ ਸ਼ੋਭਾ ਵਧਾ ਰਹੇ ਹਨ।
ਪ੍ਰਧਾਨ ਜੀ, ਨਗਰ ਤੋਂ ਇਲਾਵਾ NRI ਵੀਰ ਵੀ ਹੈਲਪ ਦੇ ਰਹੇ ਜੀ ਟੂਰਨਾਮੈਂਟ ਦੇ ਵਿੱਚ?
ਹਾਂਜੀ ਜੀ, ਉਹਨਾਂ ਤੋਂ ਬਿਨਾਂ ਤਾਂ ਜਿਹੜੇ ਨਗਰ ਵਾਲੇ ਲੋਕ ਨੇ ਉਹ ਤਾਂ ਅਸੀਂ ਥੋੜਾ ਥੋੜਾ ਸਰੀਰਕ ਤੌਰ ਤੇ ਕਰ ਸਕਦੇ ਹਾਂ, ਸਹਿਯੋਗ ਦੇ ਸਕਦੇ ਹਾਂ, ਪਰ ਜਿਹੜਾ ਵੱਡਾ ਫੰਡ ਆ ਉਹ ਤਾਂ ਫਿਰ NRI ਵੀਰ ਦੇ ਸਕਦੇ ਨੇ, ਜਿਨ੍ਹਾਂ ਦੀਆਂ ਜੜ੍ਹਾਂ ਪਿੰਡਾਂ ਨਾਲ ਜੁੜੀਆਂ ਹੋਈਆਂ ਨੇ, ਜਿਹੜੇ ਆਪਣੇ ਪਿੰਡਾਂ ਦਾ ਵਿਕਾਸ ਦੇਖਣਾ ਚਾਹੁੰਦੇ ਆ, ਆਪਣੇ ਪਿੰਡਾਂ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਨੇ। ਉਹਨਾਂ ਦਾ ਹੀ ਹੱਥ ਆ ਸਾਡੇ ਪਿੱਛੇ, ਜਿਹੜਾ ਸਾਨੂੰ ਉਤਸ਼ਾਹ ਕਰਦੇ ਰਹਿੰਦੇ ਨੇ ਵੀ ਚਲੋ ਤੁਸੀਂ ਪਿੰਡ ਦੇ ਲਈ ਕੋਈ ਵੀ ਕੰਮ ਕਰੋ, ਅਸੀਂ ਤੁਹਾਡੇ ਨਾਲ ਆ ਹਮੇਸ਼ਾ। ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ, ਕਿਉਂਕਿ ਇਹ ਗਰਾਊਂਡ ਜਿਹੜੀ ਸਾਡੀ ਹੈ, ਇਹ ਗਰਾਊਂਡ ਦੇ ਉੱਪਰ ਹੀ ਬਹੁਤ ਖਰਚਾ ਆ ਰਿਹਾ ਹੈ ਸਾਡਾ। ਮੇਰਾ ਖਿਆਲ ਆ, ਮੈਂ ਮਾਣ ਨਾਲ ਕਹਿ ਸਕਦਾ ਹਾਂ ਕਿ ਇਹ NRI ਵੀਰਾਂ ਭੈਣਾਂ ਦੇ ਸਹਿਯੋਗ ਨਾਲ ਹੀ ਜਿਹੜੀ ਗਰਾਊਂਡ ਹੈ, ਇਹ ਅਸੀਂ ਪੂਰੇ ਹੁਸ਼ਿਆਰਪੁਰ ਦੇ ਵਿੱਚ ਨੰਬਰ 1 ਗਰਾਊਂਡ ਬਣਾਈ ਹੈ ਜੀ, ਉਹਨਾਂ ਦੇ ਸਹਿਯੋਗ ਨਾਲ ਹੀ ਹੋਇਆ ਸਾਰਾ ਕੁਝ।
ਠੀਕ ਹੈ ਪ੍ਰਧਾਨ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਜੀ।